ਵਾਈਗੁਰ ਜੀ ਦਾ ਖਲਸਾ ਵਾਈਗੁਰ ਜੀ ਦੀ ਖਤੇ ਪਰਮਾਤਮਾ ਤੁਮ ਜੰਦਰੋਤ ਰੱਖੇ ਖੁਸ਼ ਰੱਖੇ ਨੰਦਵਾ ਨੂਰ ਕੋਸ ਨੇ ਜਿੰਦਗੀ ਤੇ ਪਰਮਾਤਮਾ ਸਭ ਨੂੰ ਸਭਾ ਦੇਖ ਕੇ ਖੁਸ਼ ਰਹੋ ਚੜਦੀ ਕਲਾ ਤੇ ਲੋਈ ਆਪਾਂ ਹੁਣ ਜਿਹੜੀ ਕੱਲ ਸਲਵਾਰ ਤੇ ਮੋਰੀ ਦੀ ਮੇ ਤਾਂ ਪਾਟੇ ਸੀ ਬਿੜੀ ਬੋੜੀ ਆ ਤੇ ਬਾਕੀ ਆਪਾਂ ਹਾਂ ਕਿ ਕਈ ਕਹਿੰਦੇ ਨੇ ਜਿਹੜੀ ਸਲਵਾਰ ਘੁੰਮਦੀ ਆਪਣੀ ਥੱਲੇ ਉੱਪਰ ਜਾ ਪਹੇ ਘੁੰਮਦੇ ਰਹਿੰਦਾ ਉਹ ਇਸ ਵਜੇ ਨਾਲ ਘੁੰਮਦਾ ਹੈ ਜਿਹੜੀ ਆਪਾਂ ਹਨਾ ਆਹ ਸੀਨੇ ਆ

ਇਹ ਜਿਹੜੀ ਬੰਨ੍ਹ ਸੀ ਨਾ ਆਪਾਂ ਇਹ ਜੋੜ ਲੱਗੇ ਪਹਿਲਾਂ ਇਹ ਇੱਕ ਫੇਰ ਦਾ ਨਿਸ਼ਾਨ ਲਾਉਣੀ ਆ ਮੋਰੇ ਯਾਪਾ 7.7 ਰੱਖਣੀ ਤੇ ਐਸੀ ਨਹੀਂ ਆਪਾਂ ਜੋੜੀਆਂ ਫੇਰ ਨਹੀਂ ਮੋਰੀ ਆਪਣੀ ਤੁੰਨੀ ਹੈਗੀ ਇਹ ਆਪਾਂ ਐਸੀ ਨਾਲ ਨਹੀਂ ਜੋੜ ਲਈ ਫੇਰ ਆਪਣੀ ਮੋਰੀ ਕੁੰਨੀ ਫਰਟਾ ਤੁੰਸੀ ਨੂੰ ਲਾ ਕੇ ਦੱਸਣੀ ਆ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਵੀ ਦਬਾਓ ਆ ਜੋ ਮੇਰੀ ਨੰਬਰ ਕੋਲ ਦੇਖੋ ਹੌਂਸਟਲੀ ਸਪੋਰਟ ਕਰੋ ਤੇ ਕਮੈਂਟ ਕਰੋ

ਨੀ ਹੋ ਰਹੀ ਆ ਪਰ ਕੰਨੀ ਹੈਗੀ ਤਾਂ ਸੌਰੀ ਮਾਫ ਕਰਨਾ ਮੇਰਾ ਮਾਈਕ ਕਰ ਟਪਿਆ ਤੇ ਇਸ ਕਰਕੇ ਸ਼ੇਅਰ ਅਵਾਜ਼ ਘਟੋਂਦੀ ਗਈ ਕਿ ਕਿ ਤਾਂ ਪਤਾ ਨਹੀਂ ਹੁਣ ਨਵਾਂ ਬੋਣਿਆ ਤੇ ਬਾਕੀ ਜਿਹੜੀ ਆ ਸੀ ਆਪਾਂ ਹਨਾ ਆਪਾਂ ਦੇ ਸੀ ਨੂੰ ਪਰਸੈਂਟ ਲੱਗੀ ਹੁੰਦੀ ਉਹ ਸਿਸਿੰਗ ਨਾ ਪੜਦੇ ਤਾਂ ਟੋਟਾ ਕੋ ਖੇਚਣਾ ਨਹੀਂ ਹੈਗਾ

ਦੁਆਰਾ ਸੁਣੀ ਜਾਂਦੀ ਹੈ ਫਿਰ headphone ਦੀ ja ਹੀ

एंकी मैंने के रखा मैं एक रख हूँ जे कोई मेरा भैन भरा वादू रख दिया तो फिर मैं दसा ठीक हाँ एक तो वादू रख ਇਹ ਫੇ ਆਪਣੇ ਸਲਵਾਰ ਘੁੰਮਦੀ ਨਹੀਂ ਹੈਗੀ ਤੇ ਕਹਿੰਦੇ ਮੋਰੀ ਘੁੰਮਦੀ ਬਹੁਤ ਹੈ ਤੇ ਜੇ ਤੁਸੀਂ ਇਦਾਂ ਨਾ ਸ਼ੀਨ ਦੇ ਨਾਲ ਸ਼ੀਨ ਮੁਲਾ ਕੇ ਲਾਹੋ ਫੇਰ ਤੁਹਾਡੀ ਮੋਰੀ ਕਦੇ ਨਹੀਂ ਘੁੰਮਦੀ ਹੈਗੀ ਇੱਕ ਹੋਰ ਵੀ ਹੁੰਦੀ ਮੋਰੀ ਘੁੰਮਦੀ ਬੈਚ ਨੂੰ ਪਾਸੇ ਤੋਂ ਸਲਵਾਰ ਤਾਂ ਆਉਂਦੀ ਹੁੰਦੀ ਤੁਸੀਂ ਜਿਹੜੇ ਬਾੜਿਆ ਉਹ 2 ਇੰਚ ਤੋਂ ਪਾਓ ਡੇਢ ਜਾਂ 2 ਇੰਚ ਤੋਂ ਨਾਲੋਂ ਨਾ ਪਾਓ ਕਿਉਂਕਿ ਬਾੜ ਜਦ ਆਪਾਂ ਨਾਲੋਂ ਰੱਖ ਕੇ ਬਾਰਤਾਂ ਵਿੱਚ ਰੋਸ ਸਲਵਾਰ ਆਪਣੀ ਬੈਚ ਨੂੰ ਆਉਂਦੀ ਹੁੰਦੀ ਹੈ ये मेरे ने कोरी हो हटी मेनू ता पता आ मेरे ने को मेरे सूट से हो हटी